ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਸੋ- ਤੁਹਾਡਾ ਆਪਣਾ sohna chaura। ਜਿਵੇਂ ਤੁਹਾਨੂੰ ਪਤਾ ਕਿ ਕੱਲ ਨਹਿਰੂ ਪਾਰਕ ਦੇ ਵਿੱਚ ਬਾਵਾ ਪਾਰਟੀ ਤੇ ਮਾਨ ਪਾਰਟੀ ਵਿੱਚ ਸ਼ਰਤਾਂ ਲੱਗੀਆਂ ਸੀ ਤੇ ਮੋਨੂ ਬਾਈ, ਰਾਜੂ ਬਾਈ, ਹਨੀ ਸਨੀ ਵੀਰ, ਰਾਹੁਲ ਵੀਰ ਸਾਰੇ ਉੱਥੇ ਪਹੁੰਚੇ ਹੋਏ ਸੀਗੇ। ਆਪਾਂ ਅੱਜ ਰਾਜੂ ਬਾਈ ਦੇ ਖੁੱਡੇ ਤੇ ਪਹੁੰਚੇ ਹਾਂ, ਦੇਖਦੇ ਹਾਂ ਉਹਨਾਂ ਦੀ ਸ਼ਰਤ ਨੂੰ ਲੈ ਕੇ ਕੀ ਤਿਆਰੀ ਆ, ਕਿਉਂਕਿ ਕੱਲ ਬਾਈ ਜੀ ਨੇ ਬਾਰ-ਬਾਰ ਇਹੀ ਗੱਲ ਕਹੀ ਸੀ ਵੀ ਮੇਰੇ ਕਬੂਤਰ ਵਾਲੇ ਬੰਦੀ 'ਚ ਨਹੀਂ ਹੈਗੇ, ਖੁੱਲੇ 'ਚ ਨੇ। ਅੱਜ ਆਪਾਂ ਉਹਨਾਂ ਦੇ ਖੁੱਡੇ ਤੇ ਪਹੁੰਚੇ ਹਾਂ, ਦੇਖਦੇ ਹਾਂ ਬਾਕੀ ਬਾਈ ਦੀ ਕਿੰਨੀ ਕੁ ਤਿਆਰੀ ਆ ਸ਼ਰਤਾਂ ਨੂੰ ਲੈ ਕੇ ਤੇ ਬਾਈ ਅੱਗੇ ਦਾ ਕੀ ਪਲਾਨ ਆ, ਆਪਾਂ ਸਾਰੀ ਗੱਲਬਾਤ ਕਰਾਂਗੇ। ਤੁਹਾਨੂੰ ਮਿਲਾਉਂਦੇ ਹਾਂ ਥੋੜੀ ਦੇਰ ਚ ਰਾਜੂ ਬਾਈ ਨਾਲ। ਹਾਂਜੀ ਦੋਸਤੋ, ਲਓ ਜੀ ਅੱਜ ਆਪਾਂ ਪਹੁੰਚੇ ਹਾਂ ਰਾਜੂ ਬਾਈ ਦੇ ਖੁੱਡੇ ਤੇ। ਆਹ ਦੇਖੋ ਕਿੱਡੇ ਕਮਾਲ ਦੀ ਗੱਲ ਆ ਬਾਈ, ਆਹ ਬਾਈ ਦੇ ਕਬੂਤਰ ਉੱਪਰ ਬੈਠੇ ਨੇ, ਬਾਈ ਖੁੱਡੇ ਦੇ ਅੰਦਰ ਵੜਿਆ ਹੋਇਆ ਤੇ ਬਾਈ ਨੂੰ ਪਤਾ ਵੀ ਨਹੀਂ ਕਿ ਆਪਾਂ ਨੇ ਆਣਾ। ਆਪਾਂ ਸਰਪ੍ਰਾਈਜ਼ ਦਿੱਤਾ ਬਾਈ ਨੂੰ ਕਿ ਮੈਂ ਬਿਨਾਂ ਫੋਨ ਕਰੇ ਹੀ ਬਾਈ ਨੂੰ ਆਇਆ ਵੀ ਮੈਂ ਪਹੁੰਚਣਾ ਤੁਹਾਡੇ ਕੋਲ, ਮੈਂ ਫੋਨ ਵੀ ਨਹੀਂ ਕਰਿਆ। ਆ ਬਾਈ ਨੂੰ ਦੇਖੋ ਅੰਦਰ ਖੁੱਡੇ 'ਚ ਵੜਿਆ ਹੋਇਆ, ਸਫਾਈਆਂ ਚੱਲ ਰਹੀਆਂ। ਆ ਬਾਈ ਦੇ ਕਬੂਤਰ ਬੈਠੇ ਨੇ, ਆਹ ਦੇਖੋ ਵਧੀਆ ਸੈੱਟ ਤਿਆਰ ਕੀਤਾ ਹੋਇਆ ਬਾਈ ਨੇ ਹਲੇ। ਪਰ ਬਾਈ ਪੁੱਛਦੇ ਆ ਵੀ ਇਹਨਾਂ ਦੀ ਕੀ ਤਿਆਰੀ ਆ, ਕਿੰਨੇ ਫਰਾਂ 'ਚ ਕਬੂਤਰ ਨੇ, ਕਿਉਂਕਿ ਬਾਈ ਦੇ ਕੋਲ ਵੀਡੀਓ 'ਚ ਵੀ ਦੱਸਿਆ ਵੀ ਮੇਰੀਆਂ ਹਲੇ ਕੰਨੀਆਂ ਹਲੇ ਘੱਟ ਨੇ ਕਬੂਤਰਾਂ ਦੀਆਂ, ਫਰ ਪੂਰੇ ਨਹੀਂ ਹੈਗੇ, ਕੁਝ ਕਬੂਤਰ ਉੱਡ ਰਹੇ ਨੇ। ਆਪਾਂ ਗੱਲ ਕਰਦੇ ਹਾਂ ਰਾਜੂ ਬਾਈ ਨਾਲ। ਹਾਏ ਕੀ ਬਾਤ ਹੈ। ਸਤਿ ਸ੍ਰੀ ਅਕਾਲ ਰਾਜੂ ਵੀਰੇ ਜੀ।
ਹਾਂਜੀ, ਕੀ ਹਾਲ ਹੈ?
ਪਹਿਲਾਂ ਤਾਂ ਮਾਫੀ, ਅਸੀਂ ਤੁਹਾਨੂੰ ਬਿਨਾਂ ਦੱਸੇ ਆ ਗਏ, ਅਸੀਂ ਵੈਸੇ ਹੀ ਤਿਆਰੀ ਦੇਖਣ ਆਏ ਸੀ ਬਾਈ ਤੁਹਾਡੇ ਖੁੱਡੇ ਦੀ, ਕਿਉਂਕਿ ਤੁਸੀਂ ਕੱਲ ਬਾਰ-ਬਾਰ ਵੀਡੀਓ 'ਚ ਇਹੀ ਗੱਲ ਕਹੀ ਮੇਰੀ ਹਲੇ ਕਬੂਤਰ ਬੰਦੀ 'ਚ ਨਹੀਂ ਹੈਗੇ, ਫਰ ਪੂਰੇ ਨਹੀਂ ਹੈਗੇ, ਤਿਆਰੀ ਨਹੀਂ ਹੈਗੀ। ਅੱਜ ਵੀ ਦੇਖਣ ਆਏ ਆ ਵੀ ਅੱਜ ਬਾਈ ਦੇ ਖੁੱਡੇ ਚੱਲਦੇ ਆ, ਦੇਖਦੇ ਆ ਬਾਈ ਦੀ ਕੀ ਤਿਆਰੀ ਆ ਕਬੂਤਰਾਂ ਨੂੰ ਲੈ ਕੇ।
ਜੀ ਦੇਖ ਲੈ ਵੀਰੇ, ਤੇਰੇ ਸਾਹਮਣੇ ਆ ਪੂਰਾ ਹਾਲ ਆ। ਆ ਬੈਠੇ ਆ ਕੱਟ ਮੱਟ ਕਬੂਤਰ, ਠੀਕ ਆ। ਇਹ ਲਈ ਖਿੱਚ ਵੀ ਕਰਨੇ ਸੀਗੇ ਇਹ ਕਬੂਤਰਾਂ ਦੇ ਫੜ ਫਰ ਮਾੜੇ ਆ ਗਏ।
ਇਹ- ਇਹ ਅੱਛਾ ਜੀ।
ਕਮਜ਼ੋਰੀ ਕਾਰਨ, ਕਿਸੇ ਕਾਰਨ ਪਤਾ ਨਹੀਂ, ਕੋਈ ਢਿੱਲ ਮੱਠ ਕਰਕੇ ਕੋਈ ਕਮਜ਼ੋਰੀ ਰਹਿ ਗਈ।
ਬਾਈ ਨੂੰ ਸਾਹ ਦੇਖੋ ਕਿੰਨਾ ਚੜਿਆ, ਮੈਨੂੰ ਲੱਗਦਾ ਕਿੰਨਾ ਕੁ ਟਾਈਮ ਹੋ ਗਿਆ ਬਾਈ ਖੁੱਡੇ 'ਚ ਵੜੇ ਨੂੰ, ਬੜਾ ਸਾਹ ਚੜਿਆ ਹੋਇਆ।
ਹੋ ਗਿਆ ਘੰਟਾ ਕੁ ਹੋਇਆ।
ਅੱਛਾ ਜੀ।
ਤੇ ਆ ਬੈਠੇ ਆ ਕਬੂਤਰ ਸਾਰੇ ਨਰਮ ਦੇ ਨਾਲ ਖੁੱਲੇ ਹੀ ਬੈਠੇ ਆ, ਕੋਈ ਚੱਕਰ ਨਹੀਂ। ਬਾਕੀ ਤਿਆਰੀ ਆ, ਸ਼ਰਤ ਲੱਗ ਗਈ, ਕੋਈ ਚੱਕਰ ਨਹੀਂ ਹੈਗਾ। ਦੇਖਾਂਗੇ ਹੁਣ ਆਪਾਂ, ਵੈਸੇ ਨਹੀਂ ਬਹੁਤ ਆ।
ਕੀ ਸ਼ਰਤਾਂ ਨੂੰ ਲੈ ਕੇ ਕੀ ਪਲਾਨ ਆ ਤੁਹਾਡਾ ਅੱਗੇ ਨੂੰ, ਵੀ ਕੀ ਚੱਲ ਰਿਹਾ ਮਾਈਂਡ ਦੇ ਵਿੱਚ?
ਮਾਈਂਡ 'ਚ ਤਾਂ ਕੁਛ ਨਹੀਂ, ਸ਼ਰਤਾਂ ਲੱਗ ਗਈਆਂ, ਕੋਈ ਚੱਕਰ ਨਹੀਂ, ਲਾਣੀਆਂ ਸੀਗੀਆਂ ਸ਼ਰਤਾਂ ਲਈ ਉਹ ਕਬੂਤਰ ਰੱਖੇ ਸੀਗੇ। ਪਤਾ ਨਹੀਂ ਗਲਾ ਖਰਾਬ ਹੋ ਗਿਆ, ਸੌਰੀ ਮਾਫ ਕਰਿਓ, ਕੱਲ ਜ਼ਿਆਦਾ ਬੋਲ ਹੋ ਗਿਆ, ਗਲਾ ਖਰਾਬ ਹੋ ਗਿਆ, ਇਸ ਕਰਕੇ ਬੋਲ ਨਹੀਂ ਬੋਲਿਆ ਨਹੀਂ ਜਾ ਰਿਹਾ। ਕਿ ਕਬੂਤਰ ਆਪਾਂ ਸ਼ਰਤਾਂ ਵਾਸਤੇ ਹੀ ਰੱਖੇ ਹੋਏ ਆ, ਬਾਕੀ ਹੁਣ ਲੱਗ ਗਈਆਂ, ਪਰਮਾਤਮਾ ਜਾਣਦਾ ਜਿੱਤ ਹਾਰ ਕਿਹਦੇ ਮੁਕੱਦਰ ਆ। ਆਪਣੇ ਵੱਲੋਂ ਪੂਰੀ ਕੋਸ਼ਿਸ਼ ਆ ਵੀ ਪੂਰੇ ਕਾਇਮ ਰੱਖਾਂਗੇ ਕਬੂਤਰਾਂ ਨੂੰ ਕਰਕੇ।
ਲਓ ਜੀ, ਇਹ ਸੀ ਰਾਜੂ ਬਾਈ ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ। ਹੁਣ ਆਪਾਂ ਬਾਈ ਦੇ ਕਬੂਤਰਾਂ ਨੂੰ ਥੋੜਾ ਗੇੜਾ ਦੇ ਕੇ ਦੇਖਦੇ ਹਾਂ। ਬਾਕੀ ਬਾਈ ਦੇ ਕਬੂਤਰ ਬੈਠੇ ਤਾਂ ਢਿੱਲੇ ਮੱਠੇ ਨੇ, ਦੇਖਦੇ ਨੇ ਬਾਈ।
ਉੱਡਦੇ ਨਹੀਂ ਹੈਗੇ
ਹਾਂਜੀ, ਉੱਡਦੇ ਨਹੀਂ ਹੈਗੇ।
ਕਬੂਤਰ। ਆ ਦੇਖ ਲਈ ਕਿੰਨਾ
ਲਓ ਬਾਈ ਉਡਾ ਕੇ ਦਿਖਾਊਗਾ। ਆ ਲਓ ਜੀ,
ਆ ਵਿੱਚ
ਆ ਲਓ ਜੀ, ਅੱਧੇ ਲੱਤੀ ਬੈਠੇ ਨੇ, ਆਹ ਦੇਖ ਸਕਦੇ ਹੋ ਤੁਸੀਂ।
ਆ ਦੇਖ ਧੱਕੇ ਨਾਲੇ
ਆ ਲਓ ਧੱਕੇ, ਇਹ ਗਿਰੂ ਗਿਰੂ ਕਰ ਰਹੇ ਨੇ। ਆ ਲਓ, ਆ ਲਓ,
ਇਹਨਾਂ ਦੇ ਫਰਮ ਦੇਖ ਲੈ, ਆਹ ਦੇਖ ਲੈ ਕਬੂਤਰ ਇਹ ਉੱਡਣ ਵਾਲੇ ਆ। ਇਹ ਇਹ ਆਪਾਂ ਇਹ ਨਾਲੇ ਤੂੰ ਆ ਗਿਆ ਅਚਾਨਕ, ਇਹ ਕੋਈ ਆਪਾਂ ਨੂੰ ਕਿਸੇ ਨੂੰ ਬਲੇਮ ਨਹੀਂ ਦੇ ਰਹੇ, ਕੋਈ ਚੱਕਰ ਨਹੀਂ।
ਸਹੀ ਗੱਲ ਆ।
ਸ਼ਰਤ ਆਪਾਂ ਨੇ ਆਪਣੀ ਮਰਜ਼ੀ ਨਾਲ ਲਾਈ ਆ, ਕੋਈ ਧੱਕੇ ਨਾਲ ਨਹੀਂ, ਪਿਆਰ ਨਾਲ ਸ਼ਰਤਾਂ ਲੱਗੀਆਂ, ਕੋਈ ਚੱਕਰ ਨਹੀਂ।
ਨਹੀਂ, ਮੈਂ ਤਾਂ ਵੀਰੇ ਵੈਸੇ ਮੈਂ ਦੇਖੋ
ਹਾਂ, ਕੋਈ ਐ ਨਹੀਂ ਇਹ ਆਪਾਂ ਕਿਸੇ ਨੂੰ ਇਹ ਨਹੀਂ ਦਿਖਾ ਰਹੇ ਮੇਰੇ ਕਬੂਤਰ ਠੀਕ ਨਹੀਂ, ਠੀਕ ਆ, ਕੋਈ ਚੱਕਰ ਨਹੀਂ, ਇਹਨਾਂ ਨੂੰ ਸਾਈਡ 'ਚ ਕਰ ਦਾਂਗੇ, ਆਪਣੇ ਕੋਲ ਕਬੂਤਰ ਹੈਗੇ ਆ, ਪਰਮਾਤਮਾ ਦੀ ਦੇਣ ਸਭ ਕੁਛ ਆ।
ਬਸ ਅਸੀਂ ਤਾਂ ਦੇਖਣੀ ਸੀ ਬਾਈ ਦੀ ਤਿਆਰੀ ਕੀ ਚੱਲ ਰਹੀ ਹੈ, ਕੀ ਨਹੀਂ ਚੱਲ ਰਹੀ। ਲਓ ਜੀ, ਬਾਈ ਦੇ ਕਬੂਤਰ ਦੇ ਨਿਗਾਹ ਮਾਰ ਲਓ। ਖੁੱਡਿਆਂ ਖੁੱਡਿਆਂ ਦਾ ਤਾਂ ਬਾਈ ਦੇ ਹਾਰ ਮੈਂ ਦੇਖ ਲਿਆ ਖੁੱਡਿਆਂ ਦਾ, ਬਾਕੀ ਬੁਰਾ ਹਾਲ ਆ ਬਾਈ ਦੇ। ਦੇਖੋ ਆ ਬਿੱਠਾਂ ਨਾਲ ਦੇਖੋ ਕਿੰਨਾ ਬੁਰਾ ਹਾਲ ਆ ਬਾਈ ਦਾ ਇੱਥੇ ਖੁੱਡੇ ਦੇ ਵਿੱਚ ਤਾਂ ਬਾਈ। ਬਾਕੀ ਚਲੋ ਬਹੁਤ ਟਾਈਮ ਆ ਬਾਈ ਜੀ, ਸ਼ਰਤਾਂ ਕਦੋਂ ਤੋਂ ਸਟਾਰਟ ਨੇ ਆਪਣੀਆਂ?
ਆਪਣੀ ਜਨਵਰੀ ਸਟਾਰਟ ਹੈ ਵੀਰੇ ਸ਼ਰਤ, ਪੰਜ ਤਕਰੀਬਨ ਪੰਜ ਜਾਂ ਹਾਂ ਪੰਜ ਜਨਵਰੀ ਦੀ ਸ਼ਰਤ ਲੱਗੀ ਹੋਈ ਹੈ ਪਹਿਲੀ। ਬਾਕੀ ਜਦ ਤੱਕ ਬਹੁਤ ਵਧੀਆ ਹੋ ਜਾਊਗਾ ਸਿਸਟਮ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ, ਵਾਧੂ ਦੇਣਾ।
ਲਓ ਜੀ, ਵਿਊ ਬੜਾ ਸੋਹਣਾ ਹੁੰਦਾ ਬਾਈ ਦੇ ਕੋਠੇ ਤੋਂ, ਕਿਆ ਬਾਤ ਆ। ਬੱਦਲ ਚੈੱਕ ਕਰੋ।
ਮਗਾ ਮਗਾ ਖੋਲੀ
ਆਹ ਦੇਖੋ ਬਾਈ ਦੇ ਮੱਲਾ ਵਾਲੇ ਪੱਲੇ ਵੀ ਬਾਈ ਨੇ ਲਾਏ ਨਹੀਂ ਹਲੇ, ਖੁੱਲੇ ਹੀ ਪਏ ਆ ਕਬੂਤਰ, ਤਾਂ ਦੇਖ ਸਕਦੇ ਹੋ ਤੁਸੀਂ। ਇਹ ਬਾਈ ਖੁੱਲੇ ਹੀ ਪਏ ਜਮੀ ਬਿਲਕੁਲ ਹਲੇ।
ਆ, ਸਾਰਾ ਕੁਝ ਸਿਸਟਮ ਖੁੱਲ੍ਹਾ ਹੀ ਆ ਵੀਰੇ, ਆਪਾਂ ਨੇ ਬੰਦੀ ਨੀ ਲਾਈ ਦੀ, ਅੱਜ ਲਾਵਾਂਗੇ, ਕੱਲ ਤੋਂ ਦੇਖਦੇ ਹਾਂ ਸ਼ੁਰੂ ਕਰਾਂਗੇ। ਆ ਪੱਲੇ ਪੁੱਲੇ ਹੁਣ ਫਿੱਟ ਕਰਾਂਗੇ, ਹੌਲੀ ਹੌਲੀ ਬੰਦ ਕਰਾਂਗੇ ਕਬੂਤਰਾਂ ਨੂੰ।
ਠੀਕ ਹੈ ਵੀਰੇ, ਬਹੁਤ ਵਧੀਆ ਲੱਗਿਆ ਬਾਈ ਨਾਲ ਗੱਲ ਕਰਕੇ। ਅਸੀਂ ਅਚਾਨਕ ਵੈਸੇ ਬਾਈ ਕੋਲ ਪਹੁੰਚੇ, ਮੈਂ ਜਾ ਰਿਹਾ ਸੀ ਇੱਥੋਂ, ਮੈਂ ਕਿਹਾ ਚਲੋ ਰਾਜੂ ਬਾਈ ਕੋਲ ਗੇੜਾ ਮਾਰ ਜੀਏ, ਦੇਖ ਲਈਏ ਬਾਈ ਦੀ ਕਿੰਨੀ ਕੁ ਤਿਆਰੀ ਹੈ ਕਬੂਤਰਾਂ ਨੂੰ ਲੈ ਕੇ। ਤੁਸੀਂ ਕਬੂਤਰ ਦੇਖ ਹੀ ਸਕਦੇ ਹੋ ਮੇਰੇ ਪਿੱਛੇ ਉੱਡ ਰਹੇ ਨੇ, ਆ ਦੇਖੋ। ਬਹੁਤ ਵਧੀਆ ਲੱਗਿਆ ਬਾਈ ਨਾਲ ਗੱਲ ਕਰਕੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰ ਦਿਓ, ਕਿਉਂਕਿ ਤੁਹਾਡੇ ਪਿਆਰ ਨਾਲ ਹੀ ਅਸੀਂ ਅੱਗੇ ਵਧਣਾ। ਜਿਉਂ ਜਿਉਂ ਸਾਨੂੰ ਤੁਸੀਂ ਪਿਆਰ ਦਿੰਦੇ ਰਹੋਗੇ, ਤੁਹਾਡੇ ਲਈ ਹੋਰ ਵਧੀਆ ਵੀਡੀਓ ਲੈ ਕੇ ਆਉਂਦੇ ਰਵਾਂਗੇ। ਬਹੁਤ ਬਹੁਤ ਧੰਨਵਾਦ।